ਗੁਰਦੁਆਰਾ ਭਗਤ ਰਵਿਦਾਸ ਜੀ ਸਿੰਘ ਸਭਾ ਲਵੀਨਿਓ ਰੋਮ ਵਿਖੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਕਰਵਾਇਆ ਗਿਆ ਵਿਸ਼ਾਲ ਗੁਰਮਤਿ ਸਮਾਗਮ।
ਤੂੰ ਸਭ ਦਾ ਭਰੀਂ ਖਜ਼ਾਨਾ, ਮਨਜ਼ੂਰ ਕਰੀਂ ਨਜ਼ਰਾਨਾ। ਵਾਹਿਗੁਰੂ।
ਢਾਡੀ ਜਥਾ ਗਿਆਨੀ ਜਤਿੰਦਰ ਸਿੰਘ ਨੂਰਪੁਰੀ ਅਤੇ ਸਾਥੀਆਂ ਨੇ ਭਰੀ ਹਾਜ਼ਰੀ।
ਖਜ਼ਾਨਾ, ਮਨਜ਼ੂਰ ਕਰੀਂ ਨਜ਼ਰਾਨਾ। ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ। ਹੱਥ ਜੋੜ ਕਰਾਂ ਸ਼ੁਕਰਾਨਾ, ਮੇਰੇ ਵਾਹਿਗੁਰੂ ਜੀ। ਉੱਠ ਰੋਜ਼ ਕਰਾਂ ਸ਼ੁਕਰਾਨਾ, ਮੇਰੇ ਵਾਹਿਗੁਰੂ ਜੀ।
ਹੈ ਤੁਹਾਡੀ ਬਾਣੀ, ਕੰਨਾਂ ਵਿੱਚ ਰਚ ਘੋਲਦੀ ਹੈ ਤੁਹਾਡੀ ਬਾਣੀ। ਬਸ ਇੱਕ ਵਾਰੀ ਵੇਖ ਲਾਂ ਮੈਂ ਅੱਖਾਂ ਥਾਣੀ ਹੋ, ਬਸ ਇੱਕ ਵਾਰੀ ਵੇਖ ਲਾਂ ਮੈਂ ਅੱਖਾਂ ਥਾਣੀ।
ਫੇਰ ਤਾਂ ਬੇਸ਼ੱਕ ਆਪ ਹੀ ਇਹ ਜੋਤ ਬੁਝਾ ਦਿਓ, ਫੇਰ ਤਾਂ ਬੇਸ਼ੱਕ ਆਪ ਹੀ ਇਹ ਜੋਤ ਬੁਝਾ ਦਿਓ, ਫੇਰ ਤਾਂ ਬੇਸ਼ੱਕ ਆਪ ਹੀ ਇਹ ਜੋਤ ਬੁਝਾ ਦਿਓ। ਕਹੇ ਪ੍ਰੇਮਾ ਸਤਿਗੁਰੂ ਆ ਦਰਸ਼ ਦਿਖਾ ਦਿਓ। ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਜਥੇ ਦੇ ਸਮੇਤ ਗੁਰਦੁਆਰਾ ਭਗਤ ਰਵਿਦਾਸ ਜੀ ਸਿੰਘ ਸਭਾ ਲਵੀਨਿਓ ਵਿਖੇ ਹਾਜ਼ਰੀ ਭਰਨ ਦਾ ਸਮਾਂ ਬਣਿਆ ਤੇ ਅੱਜ ਦਾ ਇਹ ਜਿਹੜਾ ਸਮਾਗਮ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੀ। ਇਸ ਸਮੇਂ ਸਮੂਹ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ ਹਾਜ਼ਰੀ ਭਰੀ। ਦੂਰ ਦੁਰਾਡੇ ਤੋਂ ਆ ਕੇ ਸੰਗਤਾਂ ਨੇ ਹਾਜ਼ਰੀ ਭਰ ਕੇ ਜਥੇ ਨੂੰ ਬੇਹੱਦ ਮਾਣ ਸਤਿਕਾਰ ਝੋਲੀ ਦੇ ਵਿੱਚ ਪਾਇਆ। ਮੈਂ ਆਪਣੇ ਜਥੇ ਦੇ ਵੱਲੋਂ ਜਿੱਥੇ ਸਾਰੀਆਂ ਪ੍ਰਬੰਧਕ ਕਮੇਟੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਉੱਥੇ ਹੀ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪੂਰੀ ਪ੍ਰਬੰਧਕ ਕਮੇਟੀ ਦੇ ਵੱਲੋਂ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਬਹੁਤ ਸਾਰਾ ਮਾਣ ਝੋਲੀ ਦੇ ਵਿੱਚ ਪਾਇਆ ਗਿਆ। ਜਿਨ੍ਹਾਂ ਵੀਰਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਉਹਨਾਂ ਵੱਲੋਂ ਵੀ ਬਹੁਤ ਮਾਣ ਬਖਸ਼ਿਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸਮੂਹ ਸੰਗਤਾਂ ਦੀ, ਪ੍ਰਬੰਧਕ ਕਮੇਟੀਆਂ ਦੀ ਅਤੇ ਜਿੰਨੀ ਵੀ ਇਲਾਕੇ ਦੀ ਸੰਗਤ, ਸਾਰੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ